ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਤੋ ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਜਿਵੇਂ ਕਿ ਆਪਾਂ ਸਭ ਜਾਣਦੇ ਹਾਂ ਕਿ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਪਾਵਨ ਆਗਮਨ ਪੁਰਬ, ਜੋ ਕਿ ਇਸ ਸਾਲ 12 ਫਰਵਰੀ ਨੂੰ ਮਨਾਉਣ ਦੀਆਂ ਸਾਰੇ ਪਾਸੇ ਖੂਬ ਤਿਆਰੀਆਂ ਚੱਲ ਰਹੀਆਂ ਆ ਔਰ ਉਹਨਾਂ ਤਿਆਰੀਆਂ ਦਾ ਇੱਕ ਬੜਾ ਅਹਿਮ ਹਿੱਸਾ ਆ ਕਿ ਸਾਡੇ ਸਮਾਜ ਦੇ ਜਿਹੜੇ ਸੇਵਾਦਾਰ ਸਿੰਗਰ ਆ, ਗੀਤਕਾਰ ਆ, ਲਿਖਾਰੀ ਆ, ਉਹ ਵੀ ਆਪਣੀਆਂ ਆਪਣੀਆਂ ਹਾਜ਼ਰੀਆਂ ਲਗਾਉਂਦੇ ਆ। ਤੋ ਇਸ ਸਾਲ ਜੈਕਾਰੇ ਗੁਰੂ ਰਵਿਦਾਸ ਜੀ ਦੇ ਇਹ ਸ਼ਬਦ ਲੈ ਕੇ ਗੁਰੂ ਘਰ ਦੇ ਵਿੱਚ ਸੇਵਾ ਦੇ ਵਿੱਚ ਹਾਜ਼ਰ ਹੋਏ ਨੇ ਸਾਡੇ ਬਹੁਤ ਹੀ ਪਿਆਰੇ ਮਾਨ ਦੁੱਗ ਜੀ, ਜਿਨ੍ਹਾਂ ਵੱਲੋਂ ਬੜੇ ਪਿਆਰ ਦੇ ਨਾਲ ਔਰ ਬੜੇ ਸ਼ਰਧਾ ਭਾਵਨਾ ਦੇ ਨਾਲ ਤਿਆਰੀਆਂ ਕਰਕੇ ਇਹ ਜਿਹੜਾ ਗੀਤ ਹੈ, ਇਹ ਗਾਇਆ ਗਿਆ ਆ। ਇਹ ਸ਼ਬਦ ਜੱਸੀ ਬੰਗਾ ਜੀ ਔਰ ਸੱਤੀ ਖੋਖੇ ਵਾਲੀਆ ਜੀ, ਉਹਨਾਂ ਵੱਲੋਂ ਲਿਖਿਆ ਗਿਆ ਆ। ਮਾਨ ਦੁੱਗ ਜੀ ਵੱਲੋਂ ਇਹ ਸ਼ਬਦ ਗਾਇਆ ਗਿਆ ਆ। SK production ਉਹਨਾਂ ਵੱਲੋਂ ਜਿਹੜਾ ਆ ਇਹ ਰਿਲੀਜ਼ ਕੀਤਾ ਗਿਆ ਆ। ਤੋ ਇਹਨਾਂ ਨੇ ਬੜੀ ਮਿਹਨਤ ਕੀਤੀ ਹੈ। ਤੋ ਇਹ ਸਾਰੀ ਮਿਹਨਤ ਉਦੋਂ ਸਫਲ ਹੋਣੀ ਹੈ ਜਦੋਂ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੀ ਅਪਾਰ ਕਿਰਪਾ ਹੋਈ ਔਰ ਤੁਹਾਡੇ ਸਾਰੀਆਂ ਸੰਗਤਾਂ ਦਾ ਜਿਹੜਾ ਸਹਿਯੋਗ ਇਹਨਾਂ ਨੂੰ ਮਿਲਿਆ। ਤੋ ਵੱਧ ਤੋਂ ਵੱਧ ਇਹਨਾਂ ਸੇਵਾਦਾਰਾਂ ਦਾ, ਆਪਣੇ ਸਾਥੀਆਂ ਦਾ, ਭਰਾਵਾਂ ਦਾ, ਬੱਚਿਆਂ ਦਾ ਸਹਿਯੋਗ ਕਰਿਆ ਕਰੋ ਔਰ ਵੱਧ ਤੋਂ ਵੱਧ ਇਹਨਾਂ ਦੀ ਜਿਹੜੀ ਇਹ ਸੇਵਾ ਆ, ਉਹਨੂੰ ਸ਼ੇਅਰ ਕਰਿਆ ਕਰੋ, ਪਸੰਦ ਕਰਿਆ ਕਰੋ, ਲਾਈਕ ਕਰਿਆ ਕਰੋ, ਤਾਂ ਕਿ ਇਸੇ ਤਰ੍ਹਾਂ ਇਹਨਾਂ ਦਾ ਹੌਸਲਾ ਵਧੇ ਔਰ ਇਸੇ ਤਰ੍ਹਾਂ ਅਗਾਂਹ ਵੀ ਇਹ ਜਿਹੜੇ ਬੱਚੇ ਆ, ਆਪ ਜੀ ਦੇ ਸਮਾਜ ਦੇ ਸੇਵਾਦਾਰ ਹੈ, ਵੱਧ ਤੋਂ ਵੱਧ ਸਮਾਜ ਦੀ ਸੇਵਾ ਕਰ ਸਕਣ। ਤੋ ਦਾਸ ਆਪਣੇ ਵੱਲੋਂ, ਸਤਿਗੁਰੂ ਰਵਿਦਾਸ ਧਾਮ ਦੇ ਸਾਰੇ ਸੇਵਾਦਾਰਾਂ ਵੱਲੋਂ ਬਹੁਤ ਬਹੁਤ ਵਧਾਈ ਦਿੰਦੇ ਆ ਮਾਨ ਦੁੱਗ ਸਾਹਿਬ ਜੀ ਨੂੰ ਔਰ ਪ੍ਰਮਾਤਮਾ ਚੜ੍ਹਦੀਆਂ ਤੁਹਾਨੂੰ ਕਲਾ ਬਖਸ਼ਣ, ਇਸੇ ਤਰ੍ਹਾਂ ਤੁਸੀਂ ਸਮਾਜ ਦੀ, ਦੇਸ਼ ਦੀ ਸੇਵਾ ਕਰਦੇ ਰਹੋ। ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ ਜੀ।